ਵਿੱਚੋਂ ਇੱਕ ਬੱਚੀ ਨਾਨ ਪੰਜਾਬੀ, ਮਤਲਬ
ਹੂੰ ਹੂੰ
ਯੂਪੀ ਦੀ ਰਹਿਣ ਵਾਲੀ ਸੀਗੀ, ਨਾਨ ਪੰਜਾਬੀ ਸੀ। ਜਿਸ ਵਕਤ ਉਹਨੇ ਉਹ ਕਹਾਣੀ ਉਸ ਨਾਵਲ ਦੀ, ਸਾਰਿਆਂ ਵਕਤਾਵਾਂ ਨੇ ਪੇਪਰ ਪੜ੍ਹੇ, ਕੁਝ ਹੋਏ, ਨਾਵਲ ਦੀ ਕਹਾਣੀ ਪੜ੍ਹੀ, ਉਹ ਇੰਨੀ ਪ੍ਰਭਾਵਿਤ ਹੋਈ ਕਿ ਉਹ ਆਪਣੀ ਕਿਸੇ ਸਹੇਲੀ ਨੂੰ ਜਿਹੜੇ ਨਾਲ ਆਈ ਸੀਗੀ, ਕਹਿੰਦੀ ਮੈਨੂੰ ਪੰਜਾਬੀ ਦਾ ਕਾਇਦਾ ਲੈ ਕੇ ਦੇ।
ਜੀ। ਤੁਹਾਨੂੰ ਨਹੀਂ ਲੱਗਦਾ ਕਿ ਜਿਵੇਂ ਅਹ, ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਜਿਵੇਂ ਐਲੀਮੈਂਟਰੀ ਐਜੂਕੇਸ਼ਨ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਘਰ ਘਰ ਦੇ ਵਿੱਚ ਇੱਕ ਇੱਕ ਸ਼ਖਸ ਨੂੰ ਪਹੁੰਚਾਇਆ ਗਿਆ ਸੀ ਔਰ ਕਰੀਬ ਨੜਿਨਵੇਂ ਪੁਆਇੰਟ ਨੌਂ ਪਰਸੈਂਟ ਉਸ ਵੇਲੇ ਜੋ ਅਹ, ਲੋਕੀ ਸੀਗੇ ਉਸ ਰਾਜ ਦੇ ਵਿੱਚ ਰਹਿਣ ਵਾਲੇ, ਉਹ ਮਾਂ ਬੋਲੀ ਪੰਜਾਬੀ ਦੇ ਨਾਲ, ਗੁਰਮੁਖੀ ਦੇ ਨਾਲ, ਅਰਬੀ ਦੇ ਨਾਲ, ਹੋਰ ਵੀ ਫਾਰਸੀ ਦੇ ਨਾਲ ਵੀ ਜਿਹੜੇ ਸੀ ਜਾਣੂ ਸੀਗੇ। ਕਿਆ ਉਸ ਤਰ੍ਹਾਂ ਦਾ ਤਰੀਕਾ ਸਾਡੇ ਸਿੱਖ ਕੌਮ ਦੇ ਆਗੂ, ਅਸੀਂ ਇਹ ਨਹੀਂ ਕਹਿੰਦੇ ਕਿ ਬਾਹਰ ਜਾ ਕੇ ਵੀ ਕਰੀਏ, ਕਮ ਸੇ ਕਮ ਆਪਣੇ ਜੋ ਸਿੱਖ ਕੌਮ ਦੇ ਅੰਦਰ ਜੋ ਪਰਿਵਾਰ ਨੇ, ਜੋ ਸਾਡੇ ਲੋਕੀ ਨੇ, ਉਹਨਾਂ ਦੇ ਵਿੱਚ ਉਹੋ ਹੀ ਸਿਸਟਮ ਨਹੀਂ ਅਪਣਾਇਆ ਜਾ ਸਕਦਾ ਤਾਂ ਜੋ ਬੱਚਾ ਬੱਚਾ ਜਿਹੜਾ ਹੈ ਘਰ ਦੇ ਵਿੱਚ ਮਾਂ ਬੋਲੀ ਪੰਜਾਬੀ ਔਰ ਗੁਰਮੁਖੀ ਦੇ ਨਾਲ ਜੁੜੇ ਔਰ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਵੀ ਜੁੜ ਸਕੇ?
ਇਹ
ਤੁਹਾਡੇ ਕਹਿਣ ਦਾ ਮਤਲਬ ਕਿ ਜੋ ਆਪਸੀ ਜਿਹੜੇ ਸਾਡੇ ਆਪਣੇ ਆਪ ਨੂੰ ਅਖਵਾਉਣ ਵਾਲੇ ਅਖੌਤੀ ਸਿੱਖ ਲੀਡਰ, ਮੈਂ ਤਾਂ ਉਹਨਾਂ ਨੂੰ ਫਿਰ ਜਿਹੜੇ ਮਾਂ ਬੋਲੀ ਪੰਜਾਬੀ ਦੇ ਲਈ ਇਸ ਤਰ੍ਹਾਂ ਦੀ ਸੋਚ ਰੱਖਦੇ ਹੋਣ, ਗੁਰਮੁਖੀ ਦੇ ਲਈ ਇਸ ਤਰ੍ਹਾਂ ਦੀ ਸੋਚ ਰੱਖਦੇ ਹੋਣ, ਉਹਨਾਂ ਨੂੰ ਅਖੌਤੀ ਸਿੱਖ ਲੀਡਰ ਕਹਿਣ ਤੋਂ ਕੋਈ ਮੈਂ ਗੁਰੇਜ਼ ਨਹੀਂ ਕਰਾਂਗਾ।
ਮਤਭੇਦ ਹੈਗੇ ਨੇ। ਠੀਕ ਹੈ।
ਉਹਨਾਂ ਅਖੌਤੀ ਸਿੱਖ ਲੀਡਰਾਂ ਦੇ ਜਿਹੜੇ ਆਪਸੀ ਮਤਭੇਦ ਦੇ ਕਾਰਨ ਜਿਹੜਾ ਹੈ ਮਾਂ ਬੋਲੀ ਪੰਜਾਬੀ ਅਤੇ ਗੁਰਮੁਖੀ ਨੂੰ ਢਾਹ ਲੱਗ ਰਹੀ ਹੈ।
ਮੇਰੇ ਇਸ ਵਕਤ ਅੱਠ ਨਾਵਲ ਤੇ ਛਪ ਚੁੱਕੇ ਨੇ।
ਜੀ।
ਦੋ ਨਾਵਲ ਛਪਣ ਵਾਲੇ ਨੇ।
ਜੀ।
ਔਰ ਇਹਨਾਂ ਅੱਠਾਂ ਨਾਵਲਾਂ ਵਿੱਚੋਂ ਇੱਕ ਨਾਵਲ ਮੇਰਾ ਪਾਪ ਦੀ ਪੰਡ ਹੈ, ਜਿਹਦੇ ਉੱਤੇ ਫਿਲਮ ਬਣੀ ਹੈ।
ਜੀ। ਹੂੰ ਹੂੰ
ਤੇ ਉਹ ਫਿਲਮ YouTube ਤੇ ਵੀ ਉਪਲਬਧ ਹੈਗੀ ਹੈ ਚਰਿੱਤਰਹੀਨ ਦੇ ਨਾਂ ਤੇ। ਹੈਰਾਨ ਹੋ ਗਏ ਕਿ ਮੈਂ ਸੋਲਾਂ ਸਾਲ ਦੀ ਉਮਰ ਦੇ ਵਿੱਚ ਪਹਿਲਾ ਨਾਵਲ ਲਿਖਿਆ ਸੀਗਾ।
ਹੂੰ ਜੀ।
ਔਰ ਉਹ ਨਾਵਲ ਮੇਰੇ ਪਿਤਾ ਜੀ ਨੇ ਜਦੋਂ ਪੜ੍ਹਿਆ ਤੇ ਉਹ ਇਤਨੇ ਪ੍ਰਭਾਵਿਤ ਹੋਏ, ਇੰਨੇ ਭਾਵੁਕ ਹੋ ਗਏ ਕਿ ਉਹਨਾਂ ਨੇ ਕਿਹਾ ਕਿ ਵਾਕਿਆ ਮੈਂ ਮੈਨੂੰ ਉਮੀਦ ਹੈ ਕਿ ਅਗਰ ਤੂੰ ਇਹ ਨਾਵਲ ਲਿਖਣਾ ਸ਼ੁਰੂ ਕਰੇਗਾ ਤੇ ਇੱਕ ਬਹੁਤ ਅੱਛਾ ਸਫਲ ਨਾਵਲਕਾਰ ਬਣ ਸਕਦਾ ਹੈ।
ਹੂੰ AAPSI SAANJH TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਸਮੇਂ-ਸਮੇਂ ਤੇ ਤੁਹਾਨੂੰ ਕਿਸੇ ਨਾ ਕਿਸੇ ਵਧੀਆ ਸ਼ਖਸੀਅਤ ਦੇ ਨਾਲ ਰੂਬਰੂ ਕਰਾਉਂਦੇ ਰਹਿੰਦੇ ਹਾਂ।
ਅੱਜ ਤੁਹਾਡੇ ਸਾਹਮਣੇ ਅਸੀਂ ਲੈ ਕੇ ਆਏ ਹਾਂ ਉਹ ਸ਼ਖਸੀਅਤ ਜਿਹੜੀ ਕਿ ਕਿਸੇ ਤਾਰੁਫ਼ ਦਾ ਮੁਹਤਾਜ ਤਾਂ ਨਹੀਂ ਹੈ। ਉਹ ਹਨ, ਸਾਡੇ ਨਾਲ ਬੈਠੇ ਹਨ ਸਰਦਾਰ ਭੁਪਿੰਦਰ ਸਿੰਘ ਜੀ ਰੈਨਾ, ਜੋ ਕਿ ਇੱਕ ਸਾਹਿਤਕਾਰ ਹਨ, ਨੋਵਲਕਾਰ, ਕਵੀ ਅਤੇ ਨਾਟਕ-ਕਾਰ ਵੀ ਹਨ। ਅੱਜ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ ਤੇ ਜਾਣਾਂਗੇ ਇਹਨਾਂ ਦੇ ਪਿਛੋਕੜ ਦੇ ਬਾਰੇ 'ਚ ਅਤੇ ਇਸ ਵੇਲੇ ਦੇ ਬਾਰੇ ਵਿੱਚ ਵੀ ਇਹਨਾਂ ਦੇ ਨਾਲ ਸਾਰੀ ਗੱਲਬਾਤ ਅਸੀਂ ਕਰਾਂਗੇ। ਸਭ ਤੋਂ ਪਹਿਲਾਂ ਆਓ ਅ, ਸਵਾਗਤ ਕਰਦੇ ਹਾਂ। ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਰੈਨਾ ਸਾਹਿਬ, ਸਵਾਗਤ ਹੈ ਆਪ ਜੀ ਦਾ ਆਪਸੀ ਸਾਂਝ ਟੀਵੀ ਤੇ। ਅ, ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੇ ਪਿਛੋਕੜ ਦੇ ਬਾਰੇ ਵਿੱਚ ਥੋੜੀ ਜਿਹੜਾ ਸਾਡੇ ਦਰਸ਼ਕਾਂ ਦੇ ਲਈ ਚਾਨਣਾ ਪਾਓ।
ਮੈਂ ਆਪਸੀ ਸਾਂਝ ਟੀਵੀ ਦਾ ਬੜਾ ਧੰਨਵਾਦੀ ਹਾਂ ਕਿ ਸਮਾਂ ਕੱਢ ਕੇ ਮੈਨੂੰ ਆਪਣੇ ਦਰਸ਼ਕਾਂ ਦੇ ਨਾਲ ਰੂਬਰੂ ਹੋਣ ਦਾ ਮੌਕਾ ਮਿਲ ਰਿਹਾ ਹੈ। ਮੈਂ ਵੈਸੇ ਬੇਸਿਕਲੀ ਕਸ਼ਮੀਰ ਦਾ ਰਹਿਣ ਵਾਲਾ ਵਾਂ। ਬਾਰਾਮੂਲਾ ਡਿਸਟ੍ਰਿਕਟ ਦੇ ਵਿੱਚ ਰਫੀਆਬਾਦ ਇੱਕ ਇਲਾਕਾ ਪੈਂਦਾ ਹੈ, ਉੱਥੋਂ ਦਾ ਰਹਿਣ ਵਾਲਾ ਵਾਂ ਔਰ ਉੱਥੇ ਹੀ ਪੈਦਾਇਸ਼ ਮੇਰੀ ਉੱਨੀ ਸੌ ਪੰਤਾਲੀ ਵਿੱਚ ਪੱਚੀ ਜੂਨ ਨੂੰ ਹੋਈ ਸੀ। ਔਰ ਬਚਪਨ ਦੇ ਵਿੱਚ ਹੀ ਜਦੋਂ ਮੈਂ ਨੌਂ ਦਸ ਸਾਲ ਦਾ ਸਾਂ, ਮੇਰੀ ਮਾਤਾ ਜੀ ਗੁਜ਼ਰ ਗਏ ਸਨ।
ਹੂੰ
ਉਸ ਤੋਂ ਬਾਅਦ ਮੈਂ ਆਪਣੀ ਭੂਆ ਨੇ ਮੈਨੂੰ ਪਾਲਿਆ, ਉਹਨਾਂ ਨੇ ਮੈਨੂੰ ਪੜ੍ਹਾਇਆ ਔਰ ਮੈਂ ਇਸ ਕਾਬਲ ਹੋ ਗਿਆ ਕਿ ਮੈਂ ਅੱਗੇ ਪੜ੍ਹਾਈ ਨੂੰ ਜਾਰੀ ਰੱਖ ਕੇ ਏਅਰ ਫੋਰਸ ਵਿੱਚ ਜੁਆਇਨ ਕੀਤਾ ਔਰ ਏਅਰ ਫੋਰਸ ਦੇ ਵਿੱਚ ਦਸ ਸਾਲ ਨੌਕਰੀ ਕੀਤੀ।
ਹੂੰ
ਫਿਰ ਮੈਂ ਅੰਮ੍ਰਿਤਸਰ ਪੋਸਟਡ ਸਾਂ, ਅੰਮ੍ਰਿਤਸਰ ਹੀ ਰਹਿੰਦਾ ਸਾਂ। ਅੰਮ੍ਰਿਤਸਰ ਮੇਰੀ ਸ਼ਾਦੀ ਹੋ ਗਈ ਔਰ ਮੇਰੀ ਪਤਨੀ ਹੈਗੀ ਹੈ, ਬਹੁਤ ਧਾਰਮਿਕ ਪਰਿਵਾਰ ਤੋਂ ਹੈ।
ਹੂੰ
ਮੇਰੀ ਪਤਨੀ ਨੇ ਇੱਕ ਕਿਸੇ ਦੀ ਕਹਾਣੀ ਸੁਣਾਈ, ਕਿਸੇ ਔਰਤ ਦੇ ਨਾਲ ਬੀਤੀ ਹੋਈ ਆਪ ਬੀਤੀ।
ਹੂੰ ਹੂੰ ਹੂੰ
ਉਹ ਕਹਾਣੀ ਮੈਨੂੰ ਬਹੁਤ ਪ੍ਰਭਾਵਿਤ ਕੀਤਾ ਕਹਾਣੀ ਨੇ।
ਜੀ
ਮੈਂ ਉਸ ਨਾਵਲ ਨਾਵਲ ਉਸ ਕਹਾਣੀ ਤੇ ਮੈਂ ਨਾਵਲ ਲਿਖਿਆ।
ਜੀ
ਐਕਚੁਅਲੀ ਮੇਰੀ ਨਾਵਲ ਲਿਖਣ ਦੀ ਰੁਚੀ ਤੇ ਬਹੁਤ ਬਚਪਨ ਤੋਂ ਸੀਗੀ।
ਹੂੰ
ਮੇਰੇ ਘਰ ਵਿੱਚ ਕਿਤਾਬਾਂ ਦਾ ਬਹੁਤ ਅੰਬਾਰ ਰਹਿੰਦਾ ਸੀਗਾ। ਮੇਰੇ ਪਿਤਾ ਜੀ ਬਹੁਤ ਹੀ ਸਾਹਿਤਕ ਰੁਚੀ ਦੇ ਵਿਅਕਤੀ ਸਨ, ਇੱਕ ਲੇਖਕ ਸਨ, ਕਥਾਕਾਰ ਸਨ ਔਰ ਕੀਰਤਨੀਏ ਸਨ।
ਮਤਲਬ ਕਿ ਬਚਪਨ ਤੋਂ ਹੀ ਤੁਹਾਨੂੰ ਗੁੜ੍ਹਤੀ ਜਿਹੜੀ ਹੈ ਇਸ ਪਾਸੇ ਦੀ ਮਿਲ ਚੁੱਕੀ ਸੀ।
ਬਿਲਕੁਲ ਬਿਲਕੁਲ।
ਜੀ ਜੀ
ਔਰ ਤੁਸੀਂ ਹੈਰਾਨ ਹੋਗੇ ਕਿ ਮੈਂ ਸੋਲਾਂ ਸਾਲ ਦੀ ਉਮਰ ਦੇ ਵਿੱਚ ਪਹਿਲਾ ਨਾਵਲ ਲਿਖਿਆ ਸੀਗਾ ਔਰ ਉਹ ਨਾਵਲ ਮੇਰੇ ਪਿਤਾ ਜੀ ਨੇ ਜਦੋਂ ਪੜ੍ਹਿਆ ਤੇ ਉਹ ਇਤਨੇ ਪ੍ਰਭਾਵਿਤ ਹੋਏ, ਇੰਨੇ ਭਾਵੁਕ ਹੋ ਗਏ ਕਿ ਉਹਨਾਂ ਨੇ ਕਿਹਾ ਕਿ ਵਾਕਿਆ ਮੈਂ ਮੈਨੂੰ ਉਮੀਦ ਹੈ ਕਿ ਅਗਰ ਤੂੰ ਇਹ ਨਾਵਲ ਲਿਖਣਾ ਸ਼ੁਰੂ ਕਰੇਗਾ ਤੇ ਇੱਕ ਬਹੁਤ ਅੱਛਾ ਸਫਲ ਨਾਵਲਕਾਰ ਬਣ ਸਕਦਾ ਹੈ।
ਹੂੰ ਜੀ ਹੂੰ ਉਹ ਕਿਹੜਾ ਨਾਵਲ ਸੀ ਜਿਹੜਾ ਤੁਸੀਂ ਸਭ ਤੋਂ ਪਹਿਲਾਂ ਲਿਖਿਆ ਸੀ?
ਉਹ ਉਹ ਨਾਵਲ ਉਹ ਨਾਵਲ ਬਹੁਤ ਛੋਟੀ ਉਮਰ 'ਚ ਲਿਖਿਆ ਸੀ, ਹੱਥ ਨਾਲ ਹੀ ਕਾਪੀ ਲਿਖੀ ਸੀਗੀ।
ਜੀ ਜੀ
ਉਹ ਮੈਂ ਕਦੀ ਇੱਕ ਦੋਸਤ ਨੂੰ ਦਿੱਤੀ, ਕਦੀ ਕਿਸੇ ਰਿਸ਼ਤੇਦਾਰ ਨੂੰ ਦਿੱਤੀ।
ਜੀ ਜੀ
ਉਹ ਪੜ੍ਹਦਿਆਂ ਪੜ੍ਹਦਿਆਂ ਉਹ ਕਿਤੇ ਗਾਇਬ ਹੋ ਗਈ, ਕੋਈ ਪਤਾ ਨਹੀਂ ਚੱਲਿਆ, ਕਿਉਂਕਿ ਨਾਲੇ ਉਸ ਵਕਤ ਕਸ਼- ਕਸ਼ਮੀਰ ਦੇ ਵਿੱਚ ਖਾਸ ਕਰਕੇ ਪੰਜਾਬੀ ਭਾਸ਼ਾ ਦੀ ਕੋਈ ਪੁਸਤਕ ਪ੍ਰਕਾਸ਼ਨ ਕਰਨ ਦਾ ਕੋਈ ਅਹ, ਸਾਧਨ ਨਹੀਂ ਸੀਗਾ, ਜਿਸ ਕਰਕੇ ਉਹ ਫਿਰ ਅਮ, ਮਤਲਬ ਉਹ ਕਿਤਾਬ ਹੀ ਮੇਰੇ ਕੋਲੋਂ ਗਾਇਬ ਹੋ ਗਈ।
ਹੋ ਹੂੰ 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 ਸਾਧਨ ਨਹੀਂ ਸੀ। ਜੀ ਜੀ ਜੀ।
ਫਿਰ ਮੈਂ ਏਅਰ ਫੋਰਸ ਜੁਆਇਨ ਕੀਤਾ, ਏਅਰ ਫੋਰਸ ਰਿਹਾ। ਏਅਰ ਫੋਰਸ ਚੋਂ ਜਿਸ ਵਕਤ ਮੈਂ ਦਸ ਸਾਲ ਨੌਕਰੀ ਤੋਂ ਬਾਅਦ ਆਇਆ ਤੇ ਮੇਰਾ ਪਹਿਲਾ ਜਿਹੜਾ ਨਾਵਲ ਸੀਗਾ ਉਹ ਸੱਧਰਾਂ ਦੀ ਡੋਲੀ ਸੀ।
ਹੂੰ ਹੂੰ ਸੱਧਰਾਂ ਦੀ ਡੋਲੀ।
ਇਹ ਸੱਧਰਾਂ ਦੀ ਡੋਲੀ ਇਹ ਵੀ ਪੰਜਾਬ ਦੇ ਇੱਕ ਘਰੇਲੂ ਪੇਂਡੂ ਹਿਸਾਬ ਦਾ ਮਤਲਬ ਇੱਕ ਨਾਵਲ ਸੀਗਾ ਦਾ ਬਹੁ- ਜਿਹੜਾ ਕਿ ਉਸ ਵਕਤ ਬਹੁਤ ਚਰਚਿਤ ਨਾਵਲ ਹੋਇਆ ਹੈਗਾ ਹੈ।
ਜੀ, ਆਧਾਰਿਤ ਸੀ ਉਹਦੇ ਉੱਤੇ। ਜੀ।
ਔਰ ਇਹ ਨਾਵਲ ਜੰਮੂ ਕਸ਼ਮੀਰ ਦੇ ਵਿੱਚ ਵੀ ਜਿਹੜੇ ਇੱਥੋਂ ਦੇ ਵੱਡੇ ਵੱਡੇ ਆਲੋਚਕ ਸੀਗੇ, ਸਾਹਿਤਕਾਰ ਸੀਗੇ, ਜਿਸ ਤਰ੍ਹਾਂ ਪ੍ਰੋਫੈਸਰ ਸੇਵਾ ਸਿੰਘ ਸੀਗੇ, ਪ੍ਰੋਫੈਸਰ ਪ੍ਰੇਮ ਸਿੰਘ ਸੀ, ਇਹਨਾਂ ਸਾਰਿਆਂ ਨੇ ਉਸ ਨਾਵਲ ਦੇ ਉੱਤੇ ਜਿਹੜਾ ਪੰਜਾਬੀ ਜੰਮੂ ਕਸ਼ਮੀਰ ਦੇ ਪੰਜਾਬੀ ਸਾਹਿਤ ਦੇ ਉੱਤੇ ਜਿਹੜੀਆਂ ਕਿਤਾਬਾਂ ਲਿਖੀਆਂ, ਉਸ ਨਾਵਲ ਦਾ ਉਹਨਾਂ ਉਸ ਵਿੱਚ ਉਹਨਾਂ ਕਿਤਾਬਾਂ ਵਿੱਚ ਚਰਚਾ ਹੈਗੀ ਹੈ।
ਹੂੰ ਹੂੰ ਜੀ। ਸੇਵਾ ਸਿੰਘ ਜੀ। ਹੂੰ ਜੀ ਜੀ।
ਤੇ ਫਿਰ ਉਸ ਤੋਂ ਬਾਅਦ ਏਅਰ ਫੋਰਸ ਛੱਡਣ ਤੋਂ ਬਾਅਦ ਮੈਂ ਆਪਣੇ ਜੀਵਨ ਦੇ ਵਿੱਚ ਕੋਈ ਸਫਲ ਪੂਰਵਕ ਕੰਮ ਨਹੀਂ ਕਰ ਸਕਿਆ।
ਹੂੰ
ਇੱਕ ਜਗ੍ਹਾ ਨੌਕਰੀ ਛੱਡੀ ਤੇ ਉਹ ਇਸੇ ਤਰ੍ਹਾਂ ਹੋਇਆ ਕਿ ਕਿਤੇ ਅਮ, ਬੰਦਾ ਇੱਕ ਰਿਜ਼ਕ ਵਾਰੀ ਇੱਕ ਵਾਰੀ ਰਿਜ਼ਕ ਨੂੰ ਲੱਤ ਮਾਰੇ ਤੇ ਫਿਰ ਜ਼ਿੰਦਗੀ ਭਰ ਹੀ ਮਤਲਬ ਸ- ਅਸਫਲ ਮਹਿਸੂਸ ਕਰਦਾ ਹੈਗਾ।
ਮਹਿਸੂਸ ਕਰਦਾ ਆਪਣੇ ਆਪ ਨੂੰ। ਬਿਲਕੁਲ।
ਬਹੁਤ ਕੋਸ਼ਿਸ਼ ਕੀਤੀ, ਬੜਾ ਪੈਸਾ ਲਗਾਇਆ, ਨੌਕਰੀਆਂ ਕੀਤੀਆਂ, ਬਿਜ਼ਨਸ ਕੀਤਾ, ਲੇਕਿਨ ਉਹ ਕਿਸੇ ਜਗ੍ਹਾ ਸਫਲਤਾ ਨਹੀਂ ਹੋਈ।
ਹੂੰ ਹੂੰ ਹੂੰ
ਔਰ ਉਹ ਮੇਰੇ ਬੱਚੇ ਸੀਗੇ, ਬੇਟੀਆਂ, ਤਿੰਨ ਬੇਟੀਆਂ ਨੇ, ਇੱਕ ਬੇਟਾ ਹੈ, ਔਰ ਉਹਨਾਂ ਦੀ ਪਰਵਰਿਸ਼ ਵਿੱਚ, ਉਹਨਾਂ ਦੀ ਪੜ੍ਹਾਈ ਲਿਖਾਈ ਦੇ ਵਿੱਚ ਉਹ ਮੈਂ ਸਾਰਾ ਆਪਣਾ ਉਸੇ ਪਾਸੇ ਧਿਆਨ ਮੇਰਾ ਕੇਂਦਰਿਤ ਰਿਹਾ।
ਹੂੰ ਜੀ ਜੀ।
ਉਹ ਸਾਰੀਆਂ ਮੇਰੀ ਬੱਚੇ ਨੇ ਪੋਸਟ ਗ੍ਰੈਜੂਏਟ ਨੇ, ਸ਼ਾਦੀਸ਼ੁਦਾ ਨੇ, ਸ਼ਾਦੀਆਂ ਹੋ ਗਈਆਂ ਨੇ। ਔਰ ਫਿਰ ਮੈਂ ਪੰਤਾਲੀ ਸਾਲ, ਮੇਰੀ ਇੱਕ ਬੇਟੀ, ਵੱਡੀ ਬੇਟੀ ਹੈ ਰੁਪਿੰਦਰ ਰਾਜ ਕਰਕੇ, ਉੱਥੇ ਮੱਧਿਆ ਪ੍ਰਦੇਸ਼ ਵਿੱਚ ਰਹਿੰਦੀ ਹੈਗੀ ਹੈ, ਅੱਜ ਕੱਲ੍ਹ ਹੁਣ ਰਾ- ਛੱਤੀਸਗੜ੍ਹ ਬਣ ਗਿਆ ਹੈ।
ਹੂੰ ਹੂੰ
ਉਹ ਹਿੰਦੀ ਦੀ ਬਹੁਤ ਜਾਣੀ ਮਾਨੀ ਕਵਿਤਰੀ ਹੈਗੀ ਹੈ।
ਓਕੇ।
ਅੱਛਾ, ਉਹ ਇੱਥੇ ਆਉਂਦੀਆਂ ਹੁੰਦੀਆਂ ਨੇ, ਹਰ ਵਾਰੀ ਆਉਂਦੀਆਂ ਨੇ ਸਾਲ 'ਚ ਮਹੀਨਾ, ਪੰਦਰਾਂ ਦਿਨ, ਵੀਹ ਦਿਨ। ਇੱਕ ਮੇਰੀ ਬੇਟੀ ਨੇ, ਉਹਨੇ ਕਿਹਾ ਕਿ ਤੁਸੀਂ ਇੰਨਾ ਤੁਹਾਡਾ ਨਾਂ ਹੁੰਦਾ ਸੀਗਾ, ਤੁਹਾਨੂੰ ਮਤਲਬ ਪੰਜਾਬ ਪੰਜਾਬੀ ਸਾਹਿਤ ਵਿੱਚ ਤੁਹਾਨੂੰ ਲੋਕ ਪਛਾਣਦੇ ਸੀਗੇ, ਤੇ ਤੁਸੀਂ ਦੁਬਾਰਾ ਕਿਉਂ ਨਹੀਂ ਲਿਖਣਾ ਸ਼ੁਰੂ ਕਰਦੇ?
ਹੂੰ ਹੂੰ ਹੂੰ। ਹੂੰ ਹੂੰ ਜੀ ਓਕੇ।
ਔਰ ਫਿਰ ਮੈਂ ਮਨ ਬਣਾਇਆ,
ਹੂੰ
ਉਧਰੋਂ ਇਹ ਕਰੋਨਾ ਕਾਲ ਆ ਗਿਆ,
ਠੀਕ।
ਕਿਤੇ ਜਾਣ ਦਾ ਕੋਈ ਸਮੇਂ ਨਹੀਂ ਸੀ, ਕੋਈ ਕੰਮ ਨਹੀਂ ਸੀਗਾ।
ਸਾਧਨ ਨਹੀਂ ਸੀ, ਬਾਹਰ ਨਿਕਲ ਨਹੀਂ ਸੀ ਸਕਦੇ। ਹਾਂ। ਹੂੰ।
ਉਹ ਮੈਂ ਇੱਥੇ ਬੈਠ ਕੇ ਨਾਵਲ ਲਿਖਿਆ। ਜਿਸ ਦਿਨ ਮੈਂ ਪਹਿਲਾ ਨਾਵਲ ਸ਼ੁਰੂ ਕੀਤਾ, ਜਿਸ ਦਿਨ ਪਹਿਲਾ ਨਾਵਲ ਇਹ ਬੇਨਾਮ ਰਿਸ਼ਤੇ ਨਾਵਲ ਸੀਗਾ, ਇਹ ਪੰਤਾਲੀ ਸਾਲ ਤੋਂ ਬਾਅਦ ਇਹ ਨਾਵਲ ਮੈਂ ਲਿਖਣਾ ਸ਼ੁਰੂ ਕੀਤਾ।
ਬੇਨਾਮ ਰਿਸ਼ਤੇ। ਮਤਲਬ ਇਸ ਦੀ ਜਿਹੜੀ ਕਹਾਣੀ ਸੀ, ਇਹ ਅੱਜ ਲਿਖਣ ਹੋਣ ਤੋਂ ਪੰਤਾਲੀ ਸਾਲ ਪਹਿਲਾਂ ਦੀ ਸੀ।
ਇਹ ਕਹਾਣੀ ਪੰਤਾਲੀ ਸਾਲ ਪਹਿਲਾਂ ਦੀ ਸੀਗੀ ਔਰ ਉਹ ਪੰਤਾਲੀ ਸਾਲ ਉਹ ਕਹਾਣੀ ਮੇਰੇ ਮਨ ਦੇ ਵਿੱਚ, ਮੇਰੇ ਦਿਲੋਂ ਦਿਮਾਗ ਵਿੱਚ ਛਾਈ ਰਹੀ।
ਹੋ। ਹੂੰ ਹੂੰ
ਔਰ ਪੰਤਾਲੀ ਸਾਲ ਦੇ ਗੈਪ ਦੇ ਬਾਅਦ ਜਦੋਂ ਉਹ ਕਹਾਣੀ ਮੈਂ ਲਿਖੀ ਤੇ ਪਹਿਲਾ ਲਫ਼ਜ਼ ਲਿਖਦਿਆਂ ਹੀ ਮੈਨੂੰ ਐਸਾ ਮਹਿਸੂਸ ਹੋਇਆ ਕਿ ਨਾਵਲ ਮੇਰਾ ਬਹੁਤ ਮਸ਼ਹੂਰ ਹੋਏਗਾ, ਨਾਮ ਹੋਏਗਾ।
ਹੂੰ ਹੂੰ
ਔਰ ਇਹ ਇੱਕ ਬੜੀ ਵੱਡੀ ਗੱਲ ਸੀ ਮੇਰੇ ਵਾਸਤੇ ਕਿ ਉਹ ਪਹਿਲਾ ਨਾਵਲ ਹੀ ਪੰਤਾਲੀ ਸਾਲਾਂ ਦੇ ਬਾਅਦ ਜਿਹੜਾ ਮੈਂ ਨਾਵਲ ਲਿਖਿਆ, ਉਹ ਜੰਮੂ ਯੂਨੀਵਰਸਿਟੀ ਦੇ ਐਮਏ ਸਿਲੇਬਸ 'ਚ ਲੱਗ ਗਿਆ।
ਹੂੰ ਹੂੰ ਤਾਂ ਦਰਸ਼ਕੋ, ਤੁਹਾਨੂੰ ਦੱਸ ਦਈਏ, ਜਿਵੇਂ ਰੈਨਾ ਸਾਹਿਬ ਨੇ ਖੁਦ ਵੀ ਦੱਸ ਦਿੱਤਾ ਹੈ ਕਿ ਇਹਨਾਂ ਦਾ ਜੋ ਉਹ ਨਾਵਲ ਸੀ ਬੇਨਾਮ ਰਿਸ਼ਤੇ, ਉਹ ਇਸ ਵੇਲੇ ਜੰਮੂ ਯੂਨੀਵਰਸਿਟੀ ਦੇ ਵਿੱਚ ਜੋ ਮਾਸਟਰ ਡਿਗਰੀ ਕਰ ਰਹੇ ਬੱਚੇ ਨੇ, ਉਹਨਾਂ ਨੂੰ ਵੀ ਪੜ੍ਹਾਇਆ ਜਾ ਰਿਹਾ ਹੈ ਜੀ।
ਔਰ ਉਹਨਾਂ ਨਾਵਲ ਦੇ ਉਸ ਨਾਵਲ ਮੇਰੇ ਸਾਰਿਆਂ ਨਾਵਲਾਂ ਦੇ ਉੱਤੇ ਜੰਮੂ ਯੂਨੀਵਰਸਿਟੀ ਵਿੱਚ ਹੀ ਪੀ ਐਚ ਡੀ ਹੋ ਰਹੀ ਹੈ, ਇੱਕ ਸਕਾਲਰ ਪੀ ਐਚ ਡੀ ਕਰ ਰਿਹਾ ਹੈ।
ਹੂੰ ਜੀ ਜੀ
ਔਰ ਮੇਰੇ ਨਾਵਲ ਰੇਡੀਓ ਆਸਟ੍ਰੇਲ ਮੈਲਬੌਰਨ ਆਸਟ੍ਰੇਲੀਆ ਤੋਂ ਲਾਈਵ ਟੈਲੀਕਾਸਟ ਹੋਏ ਹੈਗੇ ਨੇ ਔਰ ਨੈਸ਼ਨਲੀ, ਇੰਟਰਨੈਸ਼ਨਲੀ।
ਹੂੰ ਮਤਲਬ ਕਿ ਇਹ ਤੁਹਾਡਾ ਜੋ ਨੋਵਲਸ ਨੇ, ਇਹ ਜੋ ਰੇਡੀਓ ਮੈਲਬਰਨ ਹੈ ਆਸਟ੍ਰੇਲੀਆ ਦਾ, ਜੋ ਆਨਲਾਈਨ ਰੇਡੀਓ, ਉਹਦੇ ਉੱਤੇ ਇਹ ਸੀਰੀਜ਼ ਚੱਲ ਰਹੀ ਹੈ ਇਹਨਾਂ ਦੀ।
ਹਾਂਜੀ ਹਾਂਜੀ ਸੀਰੀਜ਼, ਹਾਂ, ਉਹ ਹੋ ਗਈ ਹੈ। ਉਹ ਇੱਕ ਨਾਵਲ ਜਿਹੜਾ ਉਹ ਪੰਦਰਾਂ ਐਪੀਸੋਡਸ ਵਿੱਚ ਕੰਪਲੀਟ ਹੋਇਆ ਸੀ, ਦੂਸਰਾ ਨਾਵਲ ਮੇਰਾ ਨੌਂ ਐਪੀਸੋਡਸ ਕੰਪਲੀਟ ਹੋਇਆ।
ਹੂੰ ਹੂੰ ਜੀ ਜੀ
ਉਸ ਨਾਲ ਉਹਨਾਂ ਦੇ ਨਾਲ ਉਸ ਬ੍ਰਾਡਕਾਸਟ ਦੇ ਨਾਲ ਮੇਰਾ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਮੇਰੀ ਨਾਵਲਕਾਰ ਦੇ ਰੂਪ ਦੇ ਵਿੱਚ ਜਾਣ ਪਹਿਚਾਣ ਹੋਈ।
ਜੀ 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 ਜੀ
ਮੇਰੇ ਮਤਲਬ ਬਹੁਤ ਸਾਰੇ ਵੈਬਿਨਾਰ ਜਾਂ ਪ੍ਰੋਗਰਾਮਸ ਹੁੰਦੇ ਨੇ, ਅਮਰੀਕਾ ਤੋਂ ਹੁੰਦੇ ਨੇ, ਆਸਟ੍ਰੇਲੀਆ ਤੋਂ ਹੁੰਦੇ ਨੇ, ਇਟਲੀ ਤੋਂ ਹੁੰਦੇ ਨੇ, ਯੂਕੇ ਤੋਂ ਹੁੰਦੇ ਨੇ, ਤੇ ਇਸ ਤਰੀਕੇ ਨਾਲ ਉਹ ਸਾਰੇ ਮਤਲਬ ਇਸ ਇਹਨਾਂ ਨਾਵਲਾਂ ਦੇ ਕਾਰਨ ਹੀ ਇੱਕ
ਹੂੰ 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 ਜੀ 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 ਹੂੰ ਪਰ ਰੈਨਾ ਸਾਹਿਬ, ਇਹ ਇੱਕ ਗੱਲ ਜਿਵੇਂ ਅਫ- ਆਪਾਂ ਕਰੀਏ ਕਿ ਜਿਵੇਂ ਤੁਸੀਂ ਕਿਹਾ ਕਿ ਨੋਵਲ ਜਦੋਂ ਬ੍ਰੌਡਕਾਸਟ ਕੀਤਾ ਗਿਆ ਤੇ ਲੋਕਾਂ ਨੇ ਸੁਣਿਆ, ਸਰਾਹਿਆ, ਅਹ ਜਿਹਦੇ ਨਾਲ ਤੁਹਾਡੀ ਪਛਾਣ ਜਿਹੜੀ ਇੰਟਰਨੈਸ਼ਨਲ ਲੈਵਲ ਤੇ ਹੋ ਗਈ, ਅੰਤਰਰਾਸ਼ਟਰੀ ਪੱਧਰ ਤੇ ਤੁਹਾਡੀ ਪਛਾਣ ਜਿਹੜੀ ਹੋ ਗਈ, ਪਰ ਇਹਦੇ ਨਾਲ ਤੁਹਾਨੂੰ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਜੋ ਅੱਜ ਦਾ ਯੂਥ ਹੈ ਖਾਸ ਕਰਕੇ, ਉਹ ਪੜ੍ਹਨ ਦੀ ਜਿਹੜੀ ਰੁਚੀ ਹੈ ਉਹ ਬਹੁਤ ਘੱਟ ਰੱਖਦਾ ਹੈ, ਖਾਸ ਕਰਕੇ ਪੰਜਾਬੀ ਸਾਹਿਤ ਜਾਂ ਪੰਜਾਬੀ ਕਵੀ ਕਾਵਿ ਵਗੈਰਾ, ਇਹਨਾਂ ਨੂੰ ਪੜ੍ਹਨ ਦੀ ਰੁਚੀ ਬੜੀ ਘੱਟ ਰੱਖਦਾ ਹੈ? ਕਿਤੇ ਇਹ ਲੀਕ ਜਿਹੜੀ ਤੁਸੀਂ ਲਿਖਣ ਦੀ ਪਾਈ ਸੀ, ਇਹ ਕਿਤੇ ਬੋਲਣ ਵਾਲੇ ਪਾਸੇ ਤਾਂ ਨਹੀਂ ਚਲੀ ਜਾਏਗੀ?
ਨਹੀਂ, ਦਰਅਸਲ ਕੀ ਹੈਗਾ ਕਿ ਅਸੀਂ ਜਿਹੜੀ ਪੰਜਾਬੀ ਬੋਲੀ ਹੈ, ਸਾਡੀ ਮਾਤਰ ਭਾਸ਼ਾ ਹੈ,
ਹੂੰ ਹੂੰ ਜੀ ਜੀ।
ਅਸੀਂ ਇਹਨਾਂ ਨੂੰ ਘਰੇਲੂ ਸਤ੍ਹਾ ਦੇ ਉੱਤੇ ਇਹਨਾਂ ਨੂੰ ਇਸ ਨੂੰ ਅਸੀਂ ਪ੍ਰਮੋਟ ਨਹੀਂ ਕਰਦੇ।
ਹੂੰ ਹੂੰ ਜੀ ਬਿਲਕੁਲ।
ਸਾਡੇ ਬੱਚੇ ਨੇ ਇੰਗਲਿਸ਼ ਸਕੂਲਾਂ 'ਚ ਪੜ੍ਹਦੇ ਨੇ ਔਰ ਕਿਸੇ ਨੇ ਡਾਕਟਰ ਬਣਨਾ, ਕਿਸੇ ਨੇ ਇੰਜੀਨੀਅਰ ਬਣਨਾ, ਕਿਸੇ ਨੇ ਪਾਇਲਟ ਬਣਨਾ ਹੈ, ਲੇਕਿਨ ਇਹ ਉਹ ਭੁੱਲ ਜਾਂਦੇ ਨੇ ਕਿ ਬੱਚੇ ਦੀ ਜਿਹੜੀ ਮਾਂ ਮਦਰ ਟੰਗ ਹੈ, ਇਹ ਸਭ ਤੋਂ ਜ਼ਰੂਰੀ ਹੁੰਦੀ ਹੈਗੀ ਹੈ।
ਹੂੰ ਜੀ ਜੀ। ਹੂੰ ਹੂੰ ਜੀ।
ਅਗਰ ਸਕੂਲਾਂ ਦੇ ਵਿੱਚ ਨਹੀਂ ਪੜ੍ਹਾਈ ਜਾਂਦੀ, ਹਰ ਘਰ ਦੇ ਵਿੱਚ ਮਾਂ, ਦਾਦੀ, ਨਾਨੀ ਕੋਈ ਨਾ ਕੋਈ ਪੰਜਾਬੀ ਪੜ੍ਹਦਾ ਹੈ, ਜਾਣਦਾ ਹੈ।
ਹੂੰ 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 ਬਿਲਕੁਲ ਬਿਲਕੁਲ।
ਅਗਰ ਛੋ ਬੱਚਿਆਂ ਨੂੰ ਅਸੀਂ ਊੜਾ ਐੜੇ ਤੋਂ ਸ਼ੁਰੂ ਕਰੀਏ ਤੇ ਇਹਨਾਂ ਦਾ ਪੰਜਾਬੀ ਦੇ ਵਿੱਚ ਇੰਟਰਸਟ ਵੱਧ ਸਕਦਾ ਹੈ, ਪੜ੍ਹਨ ਦਾ ਇੰਟਰਸਟ ਬਣੇਗਾ।
ਬਿਲਕੁਲ ਬਿਲਕੁਲ।
ਔਰ ਪੰਜਾਬੀ ਲਿਟਰੇਚਰ, ਪੰਜਾਬੀ ਸਾਹਿਤ ਇੰਨਾ ਮਤਲਬ ਇਹ ਹੈਗਾ, ਰਿਚ ਹੈਗਾ ਕਿ ਅਗਰ ਕੋਈ ਪੜ੍ਹਨਾ ਸ਼ੁਰੂ ਕਰੇਗਾ, ਉਹਨੂੰ ਜ਼ਰੂਰ ਪੜ੍ਹੇਗਾ, ਉਹਨੂੰ ਪਤਾ ਲੱਗੇਗਾ ਕਿ ਸਾਡਾ ਵਿਰਸੇ ਵਿੱਚ ਸਾਨੂੰ ਕੀ ਕੁਝ ਮਿਲਦਾ ਹੈ, ਕੀ ਕੁਝ ਮਿਲਿਆ ਹੈ, ਕੀ ਕੁਝ ਹੈਗਾ ਸਾਡੇ ਵਿਰਸੇ ਵਿੱਚ।
ਹੂੰ ਬਿਲਕੁਲ। ਹੂੰ ਬਿਲਕੁਲ। ਹੂੰ ਹੂੰ ਕਿਉਂਕਿ ਅਹ, ਜਿਵੇਂ ਅਹ, ਦਰਸ਼ਕੋ ਤੁਹਾਨੂੰ ਦੱਸ ਦਈਏ ਕਿ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਵੀ ਜਦੋਂ ਇੱਕ ਐਲੀਮੈਂਟਰੀ ਐਜੂਕੇਸ਼ਨ ਦੇ ਵਿੱਚ ਇੱਕ ਕਾਇਦਾ ਹੁੰਦਾ ਸੀ ਗੁਰਮੁਖੀ ਦਾ ਜੋ ਲਗਾਇਆ ਗਿਆ ਸੀ, ਜਿਵੇਂ ਕਿ ਰੈਣਾ ਸਾਹਿਬ ਨੇ ਬਹੁਤ ਵੱਡੀ ਗੱਲ ਕਰ ਦਿੱਤੀ ਹੈ ਕਿ ਮਾਂ ਬੋਲੀ ਪੰਜਾਬੀ ਨੂੰ ਅਗਰ ਅਸੀਂ ਬਚਾਉਣਾ ਹੈ ਤੇ ਘਰ ਦੇ ਵਿੱਚੋਂ ਪਹਿਲਾਂ ਸ਼ੁਰੂਆਤ ਕਰਨੀ ਪੈਣੀ ਹੈ। ਉਸ ਵੇਲੇ ਐਲੀਮੈਂਟਰੀ ਐਜੂਕੇਸ਼ਨ ਦੇ ਉਸ ਸਿਸਟਮ ਨੂੰ ਖਤਮ ਕਰਨ ਦੇ ਲਈ ਅੰਗਰੇਜ਼ਾਂ ਨੇ ਜੋ ਸਿਸਟਮ ਚਲਾਇਆ ਸੀ ਕਿ ਜਿਹੜਾ ਵੀ ਬੰਦਾ ਇੱਕ ਕਾਇਦਾ ਜਿਹੜਾ ਅੰਗਰੇਜ਼ੀ ਸਰਕਾਰ ਨੂੰ ਆ ਕੇ ਜਮ੍ਹਾਂ ਕਰਵਾਏਗਾ ਤੇ ਉਸ ਨੂੰ ਛੇ ਆਨੇ ਮਿਲਣਗੇ। ਉਸ ਸਮੇਂ ਦੇ ਮੁਤਾਬਕ ਇਹ ਛੇ ਆਨੇ ਬਹੁਤ ਵੱਡੀ ਇੱਕ ਕੀਮਤ ਹੁੰਦੀ ਸੀ। ਤੋ ਤੁਹਾਨੂੰ ਲੱਗਦਾ ਨਹੀਂ ਕਿ ਅੱਜ ਦੀ ਸਰਕਾਰ ਜਾਂ ਅੱਜ ਦੇ ਸਮੇਂ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਮਾਂ ਬੋਲੀ ਪੰਜਾਬੀ ਦੇ ਨਾਲ ਵਿਤਕਰਾ ਕਰਕੇ ਜੋ ਪੰਜਾਬੀ ਸਾਹਿਤ ਵੀ ਸ਼ਾਇਦ ਇਸੇ ਕਰਕੇ ਅਹ, ਸਾਹਮਣੇ ਨਹੀਂ ਆ ਰਿਹਾ, ਵਿਤਕਰਾ ਕੀਤਾ ਜਾ ਰਿਹਾ ਹੈ?
ਦੇਖੋ, ਖਾਸ ਖਾਸ ਕਰਕੇ ਜੰਮੂ ਕਸ਼ਮੀਰ ਵਿੱਚ ਜਿਸ ਤਰੀਕੇ ਨਾਲ ਪੰਜਾਬੀ ਭਾਸ਼ਾ ਨੂੰ ਅਣਗੌਲਿਆ ਕੀਤਾ ਜਾ ਰਿਹਾ ਹੈ, ਉਹ ਦੇਖੋ ਸਕੂਲਾਂ ਦੇ ਵਿੱਚ, ਪ੍ਰਾਇਮਰੀ ਸਕੂਲਾਂ ਦੀ ਗੱਲ ਛੱਡੋ, ਕਿਤੇ ਹਾਈ ਸਕੂਲਾਂ ਵਿੱਚ ਵੀ ਪੰਜਾਬੀ ਪੜ੍ਹਾਈ ਨਹੀਂ ਜਾਂਦੀ।
ਹੂੰ ਹੂੰ ਜੀ ਜੀ। ਬਿਲਕੁਲ ਬਿਲਕੁਲ।
ਔਰ ਅਖੀਰ ਦੇ ਵਿੱਚ ਅੰਤ ਚ ਆ ਕੇ ਇਹ ਕਿੱਥੇ ਪੜ੍ਹ ਕੇ ਆਉਂਦੇ ਨੇ, ਕਿਸ ਤਰ੍ਹਾਂ ਬੀਏ ਕਰਦੇ ਨੇ, ਕਿਸ ਤਰ੍ਹਾਂ ਉਹ ਸਿੱਧਾ ਹੀ ਐਮਏ ਕੋਰਸ ਵਿੱਚ, ਕਿਉਂਕਿ ਐਮਏ ਦਾ ਵਿਭਾਗ ਇੱਥੇ ਜੰਮੂ ਯੂਨੀਵਰਸਿਟੀ ਵਿੱਚ ਹੈਗਾ ਹੈ, ਔਰ ਬਾਕੀ ਉਹ ਐਮਏ ਤੱਕ ਕਿਸ ਤਰ੍ਹਾਂ ਪੁੱਜਦੇ ਨੇ ਬੱਚੇ?
ਹੂੰ ਬਿਲਕੁਲ ਹੈਗਾ।
ਅਗਰ ਸ਼ੁਰੂ ਤੋਂ ਬੁਨਿਆਦ ਉਹਨਾਂ ਦੀ ਨਹੀਂ ਬਣੀ, ਬੁਨਿਆਦ ਨਹੀਂ ਪੜ੍ਹਿਆ ਤੇ ਐਮਏ ਵਿੱਚ ਜਾ ਕੇ, ਔਰ ਬਹੁਤ ਵਾਰੀ ਤੁਸੀਂ ਦੇਖੋ, ਜਿੰਨੇ ਵੀ ਐਮਏ ਸਟੂਡੈਂਟ ਪੜ੍ਹੇ ਨੇ, ਬਹੁਤ ਜ਼ਿਆਦਾ ਮੈਂ ਦੇਖੇ ਹੈਗੇ ਨੇ, ਉਹਨਾਂ ਨੂੰ ਲਿਖਣ ਵਿੱਚ ਗਲਤੀ ਕਰਦੇ ਨੇ, ਪੰਜਾਬੀ ਲਿਖਣ ਵਿੱਚ ਗਲਤੀ ਕਰਦੇ ਨੇ, ਕਿਤੇ ਸਿਆਰੀ ਲਗਾਣੀ ਹੈ, ਕਿਤੇ ਬਿਹਾਰੀ ਲਗਾਣੀ ਹੈ, ਕਿਤੇ ਅੱਧਰ ਲਗਾਣਾ, ਉਹਨਾਂ ਨੂੰ ਸਮਝ ਨਹੀਂ ਹੈਗੀ।
ਨਹੀਂ ਬਣੀ। ਹੂੰ ਹੂੰ। ਜੀ। ਬਿਹਾਰੀ ਲਗਾਣੀ ਹੈ, ਹਾਂ। ਜੀ। ਹੂੰ।
ਕਿਉਂ? ਕਿਉਂ ਪੜ੍ਹੀ ਨਹੀਂ ਹੈਗੀ। ਹੁਣ ਮੈਂ ਤੁਹਾਨੂੰ ਇਸੇ ਇਹਦੇ ਵਿੱਚ ਹੀ ਦੱਸਦਾ ਹੈਗਾ ਵਾਂ ਕਿ ਮੈਂ ਪੰਜਾਬੀ ਬੋਲੀ ਦੇ ਵਾਸਤੇ ਬਹੁਤ ਹੀ ਮਤਲਬ ਕੋਸ਼ਿਸ਼ ਯਤਨਸ਼ੀਲ ਰਹਿੰਦਾ ਵਾਂ ਕਿ ਪੰਜਾਬੀ ਬੋਲੀ ਜਾਏ, ਪੜ੍ਹਾਈ ਜਾਏ।
ਬਿਲਕੁਲ। ਹੂੰ।
ਇੱਕ ਮੈਂ ਤੁਹਾਨੂੰ ਕ- ਦੱਸਦਾ ਹੈਗਾ ਕਿ ਮੇਰਾ ਪਹਿਲਾ ਜਿਸ ਵਕਤ ਬੇਨਾਮ ਰਿਸ਼ਤੇ ਨਾਵਲ ਦਾ ਵਿਮੋਚਨ ਹੋਇਆ ਸੀਗਾ ਔਰ ਉੱਥੇ ਯੂਨੀਵਰਸਿਟੀ ਦੇ ਬਹੁਤ ਸਕਾਲਰ ਬੱਚੇ ਆਏ ਹੋਏ ਸੀਗੇ।
ਜੀ। ਹੂੰ ਹੂੰ। ਜੀ।
ਉਹਨਾਂ ਵਿੱਚੋਂ ਇੱਕ ਬੱਚੀ ਨਾਨ ਪੰਜਾਬੀ, ਮਤਲਬ
ਓਕੇ। ਹੂੰ ਹੂੰ।
ਯੂਪੀ ਦੀ ਰਹਿਣ ਵਾਲੀ ਸੀਗੀ, ਨਾਨ ਪੰਜਾਬੀ ਸੀ। ਜਿਸ ਵਕਤ ਉਹਨੇ ਉਹ ਕਹਾਣੀ ਉਸ ਨਾਵਲ ਦੀ, ਸਾਰਿਆਂ ਵਕਤਾਵਾਂ ਨੇ ਪੇਪਰ ਪੜ੍ਹੇ, ਕੁਝ ਹੋਏ, ਨਾਵਲ ਦੀ ਕਹਾਣੀ ਪੜ੍ਹੀ, ਉਹ ਇੰਨੀ ਪ੍ਰਭਾਵਿਤ ਹੋਈ ਕਿ ਉਹ ਆਪਣੀ ਕਿਸੇ ਸਹੇਲੀ ਨੂੰ ਜਿਹੜੇ ਨਾਲ ਆਈ ਸੀਗੀ, ਕਹਿੰਦੀ ਮੈਨੂੰ ਪੰਜਾਬੀ ਦਾ ਕਾਇਦਾ ਲੈ ਕੇ ਦੇ।
ਜੀ। ਹੂੰ।
ਔਰ ਉਹ ਉਸਨੇ ਪੰਜਾਬੀ ਦਾ ਪ੍ਰਾਈਮਰ ਲਿਆ, ਕਾਇਦਾ ਲਿਆ ਔਰ ਛੇ ਮਹੀਨਿਆਂ ਦੇ ਵਿੱਚ ਉਹਨੇ ਜੋੜ ਜੋੜ ਕੇ ਉਸ ਨਾਵਲ ਨੂੰ ਆਪ ਪੜ੍ਹਿਆ।
ਹੂੰ। ਕਿਆ ਬਾਤ।
ਔਰ ਉਸ ਤੋਂ ਬਾਅਦ ਉਸ ਹੋਰ ਕਿਤਨੇ ਵੀ ਐਸੇ ਮੇਰੇ ਪਾਠਕ ਹੈਗੇ ਨੇ ਜਿਹੜੇ ਕਿ ਪੰਜਾਬੀ ਸਿੱਖਦੇ ਨੇ ਸਿਰਫ ਮੇਰੇ ਨਾਵਲ ਪੜ੍ਹਨ ਵਾਸਤੇ।
ਹੂੰ।
ਤੇ ਇਸ ਕਰਕੇ ਇਹ ਇੱਕ ਬਹੁਤ ਵੱਡੀ ਮਤਲਬ ਦੇਣ ਹੈਗੀ ਏ ਕਿ ਅਸੀਂ ਪੰਜਾਬੀ ਨੂੰ ਦੇ ਵਿੱਚ ਇੱਕ ਅੱਛਾ ਅਹ, ਰਚੀਏ, ਸਾਹਿਤ ਰਚੀਏ, ਜਿਹਦੇ ਨਾਲ ਨਾਨ ਪੰਜਾਬੀ ਬੋਲਣ ਵਾਲੇ ਵੀ ਅਟਰੈਕਟ ਹੋਣ।
ਹੂੰ, ਬਹੁਤ ਵਧੀਆ। ਜਿਵੇਂ ਕਿ ਪੰਜਾਬੀ ਅਹ, ਜਿਸ ਤਰੀਕੇ ਦੇ ਨਾਲ ਫਿਲਮਾਂ ਅਤੇ ਗਾਣੇ ਜਿਵੇਂ ਮਸ਼ਹੂਰ ਹੁੰਦੇ ਨੇ ਕਿ ਹਰ ਇੱਕ ਅਹ, ਜੋ ਅਲੱਗ ਕਮਿਊਨਿਟੀ ਦੇ ਬੰਦੇ ਵੀ ਨੇ, ਅਲੱਗ ਲੈਂਗੁਏਜਸ ਬੋਲਣ ਵਾਲੇ ਬੰਦੇ ਵੀ ਨੇ, ਉਹ ਵੀ ਪੜ੍ਹਦੇ ਨੇ। ਤੇ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਅਸੀਂ ਆਪਣੇ ਪੰਜਾਬੀ ਸਾਹਿਤ ਨੂੰ ਇਸ ਤਰੀਕੇ ਦੇ ਨਾਲ ਉਭਾਰੀਏ ਤਾਂ ਜੋ ਅ, ਦੂਜੇ ਜਿਹੜੇ ਲੋਕੀ ਨੇ ਉਹ ਵੀ ਸਾਡਾ ਸਾਹਿਤ ਪੜ੍ਹਨ, ਕਿਉਂਕਿ ਇਸ ਸਾਹਿਤ, ਇਸ ਪੰਜਾਬੀ ਲੈਂਗੁਏਜ, ਇਸ ਮਾਂ ਬੋਲੀ ਦੇ ਵਿੱਚ ਪਿਆਰ ਹੀ ਐਡਾ ਜ਼ਿਆਦਾ ਹੈ ਕਿ ਹਰ ਕੋਈ ਜਿਹੜਾ ਹੈ ਇਹਦਾ ਸ਼ਿਕਾਰ ਹੋ ਜਾਂਦਾ ਹੈ। ਤੋ ਤੁਹਾਡਾ ਕਹਿਣ ਦਾ ਮਤਲਬ ਇਹੀ ਹੈ ਨਾ ਕਿ ਅਸੀਂ ਇਸ ਸਾਹਿਤ ਨੂੰ ਜਿਹੜਾ ਹੈ ਵੱਧ ਤੋਂ ਵੱਧ ਪੜ੍ਹਿਆ ਕਰੀਏ।
ਪੜ੍ਹਿਆ ਕਰੀਏ। ਔਰ ਦੇਖੋ ਨਾ, ਪੰਜਾਬ ਕੋਈ ਵਿਆਹ ਸ਼ਾਦੀ ਜਿੱਥੇ ਵੀ ਚਲੇ ਜਾਓ, ਉੱਥੇ ਤੁਸੀਂ ਦੇਖੋਗੇ ਪੰਜਾਬੀ ਗਾਣੇ ਹੁੰਦੇ ਨੇ।
ਹੂੰ ਹੂੰ। ਬਿਲਕੁਲ।
ਲੋਕਾਂ ਨੂੰ ਪੰਜਾਬੀ ਨਾਲ ਪਿਆਰ ਹੈ। ਸਿਰਫ ਇਹ ਹੈ ਕਿ ਅਸੀਂ ਉਹਦੇ ਵਾਸਤੇ ਇੱਕ ਮਾਹੌਲ ਕ੍ਰੀਏਟ ਕਰਨਾ ਹੈ ਤਾਂ ਕਿ ਲੋਕ ਪੰਜਾਬੀ ਪੜ੍ਹਨ, ਗੁਰਮੁਖੀ ਪੜ੍ਹਨ, ਗੁਰਮੁਖੀ ਪੜ੍ਹਨ।
ਕ੍ਰੀਏਟ ਕਰਨਾ, ਗੁਰਮੁਖੀ ਪੜ੍ਹਨ।
ਔਰ ਇਹ ਗੁਰਮੁਖੀ ਇੱਕ ਐਸੀ ਗੁਰੂ ਨਾਨਕ ਦੇਵ ਜੀ ਦੀ ਇੱਕ ਇਹ ਭਾਸ਼ਾ ਹੈ, ਇਹ ਗੁਰਬਾਣੀ ਹੀ ਇੱਕ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਵੀ, ਜਿਹੜਾ ਕਿ ਸਾਰੀ ਦੁਨੀਆ ਦੇ ਵਿੱਚ ਅਮਨ ਦਾ ਸੰਦੇਸ਼ ਦਿੰਦੀ ਔਰ ਅਨਮ ਦੇ ਅਮਨ ਫੈਲਾ ਸਕਦੀ ਹੈਗੀ ਹੈ।
ਜੀ।
ਇਸ ਲਈ ਗੁਰਮੁਖੀ ਨੂੰ ਪ੍ਰੋਤਸਾਹਿਤ ਕਰਨਾ ਇਹ ਬਹੁਤ ਹਰ ਇੱਕ ਪੰਜਾਬੀ ਔਰ ਖਾਸ ਕਰਕੇ ਸਾਹਿਤਕਾਰ ਦਾ ਇਹ ਫਰਜ਼ ਬਣਦਾ ਹੈ ਕਿ
ਤੁਹਾਨੂੰ ਨਹੀਂ ਲੱਗਦਾ ਕਿ ਜਿਵੇਂ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਜਿਵੇਂ ਐਲੀਮੈਂਟਰੀ ਐਜੂਕੇਸ਼ਨ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਘਰ ਘਰ ਦੇ ਵਿੱਚ ਇੱਕ ਇੱਕ ਸ਼ਖਸ ਨੂੰ ਪਹੁੰਚਾਇਆ ਗਿਆ ਸੀ ਔਰ ਕਰੀਬ ਨੜਿਨਵੇਂ ਪੁਆਇੰਟ ਨੌਂ ਪਰਸੈਂਟ ਉਸ ਵੇਲੇ ਜੋ ਲੋਕੀ ਸੀਗੇ ਉਸ ਰਾਜ ਦੇ ਵਿੱਚ ਰਹਿਣ ਵਾਲੇ, ਉਹ ਮਾਂ ਬੋਲੀ ਪੰਜਾਬੀ ਦੇ ਨਾਲ, ਗੁਰਮੁਖੀ ਦੇ ਨਾਲ, ਅਰਬੀ ਦੇ ਨਾਲ, ਹੋਰ ਵੀ ਫਾਰਸੀ ਦੇ ਨਾਲ ਵੀ ਜਿਹੜੇ ਸੀ ਜਾਣੂ ਸੀਗੇ। ਕਿਆ ਉਸ ਤਰ੍ਹਾਂ ਦਾ ਤਰੀਕਾ ਸਾਡੇ ਸਿੱਖ ਕੌਮ ਦੇ ਆਗੂ, ਅਸੀਂ ਇਹ ਨਹੀਂ ਕਹਿੰਦੇ ਕਿ ਬਾਹਰ ਜਾ ਕੇ ਵੀ ਕਰੀਏ, ਕਮ ਸੇ ਕਮ ਆਪਣੇ ਜੋ ਸਿੱਖ ਕੌਮ ਦੇ ਅੰਦਰ ਜੋ ਪਰਿਵਾਰ ਨੇ, ਜੋ ਸਾਡੇ ਲੋਕੀ ਨੇ, ਉਹਨਾਂ ਦੇ ਵਿੱਚ ਉਹੋ ਹੀ ਸਿਸਟਮ ਨਹੀਂ ਅਪਣਾਇਆ ਜਾ ਸਕਦਾ ਤਾਂ ਜੋ ਬੱਚਾ ਬੱਚਾ ਜਿਹੜਾ ਹੈ ਘਰ ਦੇ ਵਿੱਚ ਮਾਂ ਬੋਲੀ ਪੰਜਾਬੀ ਔਰ ਗੁਰਮੁਖੀ ਦੇ ਨਾਲ ਜੁੜੇ ਔਰ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਵੀ ਜੁੜ ਸਕੇ?
ਇਹ ਤੇ ਬਹੁਤ ਜ਼ਰੂਰੀ ਹੈਗਾ। ਦੇਖੋ, ਕੋਸ਼ਿਸ਼ ਤੇ ਕਰ ਰਹੇ ਹੈਗੇ ਨੇ।
ਹੂੰ।
ਇੱਕ ਕੈਨੇਡਾ ਦੇ ਸਰਦਾਰ ਜੀ ਹੈਗੇ ਨੇ, ਉਹਨਾਂ ਨੇ ਵਿਸ਼ਵ ਪੰਜਾਬੀ ਸੰਸਥਾ ਬਣਾਈ ਹੋਈ ਹੈਗੀ ਹੈ, ਜਿਹੜੀ ਕਿ ਸਾਰੇ ਦੁਨੀਆ ਦੇ ਸਾਰਿਆਂ ਹੀ ਦੇਸ਼ਾਂ ਦੇ ਵਿੱਚ ਉਹਦੀਆਂ ਬ੍ਰਾਂਚਸ ਹੈਗੀਆਂ ਨੇ।
ਜੀ। ਜੀ। ਹੂੰ।
ਪੰਜਾਬ ਵਿੱਚ ਹੀ ਮਤਲਬ ਬਹੁਤ ਪੱਧਰ ਦੇ ਉੱਤੇ ਉਹਦੇ ਤੇ ਕੰਮ ਕੀਤਾ ਜਾ ਰਿਹਾ ਹੈ।
ਹੂੰ।
ਇਵਨ ਜੰਮੂ ਕਸ਼ਮੀਰ ਦਾ ਮੈਨੂੰ ਉਹਨਾਂ ਨੇ ਆਪਣਾ ਪ੍ਰਧਾਨ ਨਿਯੁਕਤ ਕੀਤਾ ਹੋਇਆ ਹੈਗਾ ਕਿ ਤੁਸੀਂ ਪੰਜਾਬੀ ਭਾਸ਼ਾ ਨੂੰ ਇੱਥੇ ਪ੍ਰੋਤਸਾਹਿਤ ਕਰਨ ਵਾਸਤੇ ਮਿਹਨਤ ਕਰੋ।
ਜੀ। ਪ੍ਰਮੋਟ ਕਰਨਾ ਜੀ। ਹੂੰ।
ਪਰ ਇੱਥੇ ਪ੍ਰੋਬਲਮ ਹੈਗੀ ਹੈ ਕਿ ਸਾਡੇ ਜਿਹੜੇ ਆਪਣੇ ਆਗੂ ਨੇ ਜਾਂ ਸਾਹਿਤਕਾਰ ਨੇ, ਅਗਰ ਉਹਨਾਂ ਦੇ ਸਾਹਮਣੇ ਗੱਲ ਕੀਤੀ ਜਾਏ, ਉਹ ਕਹਿੰਦੇ ਨੇ ਤੂੰ ਬੜਾ ਆ ਗਿਆ ਇੱਥੇ ਪੰਜਾਬੀ ਨੂੰ ਮਾਣ ਦੇਣ ਵਾਲਾ।
ਜੀ। ਹੂੰ।
ਅਸੀਂ ਇਸ ਕਰਕੇ ਆਪਸ ਦੇ ਵਿੱਚ ਜਿਹੜੀ ਈਰਖਾ ਹੈ, ਉਹ ਈਰਖਾ ਵੀ ਆਪਣੀ ਭਾਸ਼ਾ ਦੇ ਵਾਸਤੇ ਬਹੁਤ ਬੁਰੀ ਹੈ।
ਜੀ।
ਉਹ ਇਸ ਨੂੰ ਪ੍ਰਫੁੱਲਤ ਨਹੀਂ ਹੋਣ ਦਿੰਦੀ। ਲੋਕ ਆਪਸ ਵਿੱਚ ਹੀ ਟਕਰਾਉਂਦੇ ਹੈਗੇ ਨੇ ਤੇ ਇਸ ਕਰਕੇ ਇਹ
ਤੁਹਾਡੇ ਕਹਿਣ ਦਾ ਮਤਲਬ ਕਿ ਜੋ ਆਪਸੀ ਜਿਹੜੇ ਸਾਡੇ ਆਪਣੇ ਆਪ ਨੂੰ ਅਖਵਾਉਣ ਵਾਲੇ ਅਖੌਤੀ ਸਿੱਖ ਲੀਡਰ, ਮੈਂ ਤਾਂ ਉਹਨਾਂ ਨੂੰ ਫਿਰ ਜਿਹੜੇ ਮਾਂ ਬੋਲੀ ਪੰਜਾਬੀ ਦੇ ਲਈ ਇਸ ਤਰ੍ਹਾਂ ਦੀ ਸੋਚ ਰੱਖਦੇ ਹੋਣ, ਗੁਰਮੁਖੀ ਦੇ ਲਈ ਇਸ ਤਰ੍ਹਾਂ ਦੀ ਸੋਚ ਰੱਖਦੇ ਹੋਣ, ਉਹਨਾਂ ਨੂੰ ਅਖੌਤੀ ਸਿੱਖ ਲੀਡਰ ਕਹਿਣ ਤੋਂ ਕੋਈ ਮੈਂ ਗੁਰੇਜ਼ ਨਹੀਂ ਕਰਾਂਗਾ।
ਮਤਭੇਦ ਹੈਗੇ ਨੇ, ਠੀਕ ਹੈ।
ਉਹਨਾਂ ਅਖੌਤੀ ਸਿੱਖ ਲੀਡਰਾਂ ਦੇ ਜਿਹੜੇ ਆਪਸੀ ਮਤਭੇਦ ਦੇ ਕਾਰਨ ਜਿਹੜਾ ਹੈ ਮਾਂ ਬੋਲੀ ਪੰਜਾਬੀ ਅਤੇ ਗੁਰਮੁਖੀ ਨੂੰ ਢਾਹ ਲੱਗ ਰਹੀ ਹੈ। ਤੋ ਕੀ ਸੰਦੇਸ਼ ਦੇਣਾ ਚਾਹੋਗੇ ਐਸੇ ਲੀਡਰਾਂ ਨੂੰ, ਐਸੇ ਲੋਕਾਂ ਨੂੰ ਤੁਸੀਂ?
ਦੇਖੋ ਜੀ, ਇੱਥੇ ਸਭ ਨੂੰ ਆਪਣੇ ਜਿਤਨੇ ਮਰਜ਼ੀ ਉਹਨਾਂ ਦੀਆਂ ਮਤਲਬ ਕੰਟਰੋਵਰਸੀਜ਼ ਹੋਣ, ਇੱਕ ਦੂਸਰੇ ਮਤਭੇਦ ਹੋਣ, ਖਿਲਾਫ ਹੋਣ ਇੱਕ ਦੂਸਰੇ ਦੇ, ਲੇਕਿਨ ਆਪਣੀ ਬੋਲੀ ਵਾਸਤੇ ਇਕਜੁੱਟ ਹੋ ਕੇ ਉਹਨਾਂ ਦਾ ਉਪਰਾਲਾ ਬਹੁਤ ਜ਼ਰੂਰੀ ਹੈ।
ਮਤਭੇਦ ਹੋਣ, ਹੂੰ।
ਤਦ ਹੀ ਸਾਡੀ ਇਹ ਜਿਹੜੀ ਬੋਲੀ ਹੈ, ਸਾਡੀ ਭਾਸ਼ਾ ਹੈ, ਇਸ ਨੂੰ ਮਤਲਬ ਅਸੀਂ ਸੰਜੋ ਕੇ ਰੱਖ ਸਕਦੇ ਹਾਂ, ਵਧਾ ਸਕਦੇ ਹੈਗੇ ਹਾਂ। ਔਰ ਜਿਸ ਤਰ੍ਹਾਂ ਕਿ ਹੁਣ ਪਿੰਡਾਂ ਸਾਈਡ ਦੇ ਉੱਤੇ ਇੱਥੇ ਬਹੁਤ ਮਤਲਬ ਏਰੀਆ ਹੈਗੇ ਨੇ, ਆਰ ਐਸ ਪੁਰਾ ਵਗੈਰਾ, ਜਿੱਥੇ ਬਾਰਡਰ ਇਲਾਕਾ, ਜਿੱਥੇ ਸਿੱਖ ਵਸਦੇ ਹੈਗੇ ਨੇ, ਹੈਂ, ਲੇਕਿਨ ਉੱਥੇ ਬੱਚਿਆਂ ਨੂੰ ਕੋਈ ਪੰਜਾਬੀ ਪੜ੍ਹਨ ਦੀ ਕੋਈ ਸੁਵਿਧਾ ਨਹੀਂ।
ਜੀ। ਹੂੰ, ਹੂੰ, ਬਾਰਡਰ ਇਲਾਕਾ ਬਹੁਤ। ਜੀ। ਹੂੰ।
ਕੋਈ ਗੁਰਦੁਆਰੇ ਵਿੱਚ ਜਾ ਕੇ ਇੱਕ ਦੋ ਬੰਦੇ ਚਾਰ, ਉੱਥੇ ਵੀ ਉਹ ਰੈਗੂਲਰ ਨਹੀਂ ਹੁੰਦਾ।
ਜੀ ਜੀ
ਇਸ ਕਰਕੇ ਉਹਨੂੰ ਰੈਗੂਲਰ ਕਰਨ ਵਾਸਤੇ ਹੁਣ ਦੇਖੋ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਗਿਆ, ਕੈਨੇਡਾ ਤੋਂ ਹੈਗੇ ਨੇ ਪੰਜਾਬੀ, ਉਹ ਬੱਚਿਆਂ ਦੇ ਵਾਸਤੇ ਯੂਨੀਫਾਰਮਾਂ ਦਿੰਦੇ ਨੇ।
ਜੀ।
ਜਿਹੜੇ ਗਰੀਬਾਂ ਦੇ ਬੱਚੇ ਹੈਗੇ ਨੇ, ਉਹਨਾਂ ਨੂੰ ਪੈਨਸ ਪੈਨਸਲ, ਕਲਮ, ਕਿਤਾਬਾਂ ਦਿੰਦੇ ਨੇ ਤਾਂ ਕਿ ਬੱਚਿਆਂ ਦਾ ਉਤਸ਼ਾਹ ਹੋਣ ਪੰਜਾਬੀ ਪੜ੍ਹਨ ਵਾਸਤੇ।
ਜੀ। ਰਹੇ, ਹਾਂ, ਮਾਂ ਬੋਲੀ
ਤੇ ਇਸ ਕਰਕੇ ਇਹ ਉਪਰਾਲਾ ਕਰਨਾ ਇਹ ਬੜਾ ਜ਼ਰੂਰੀ ਹੈ, ਸਭ ਵਾਸਤੇ ਜ਼ਰੂਰੀ ਹੈਗੀ ਹੈ ਹੈਗਾ ਹੈ ਕਿ ਅਸੀਂ ਆਪਣੀ ਮਾਂ ਬੋਲੀ ਦੇ ਵਾਸਤੇ ਤਤਪਰ ਹੋ ਕੇ ਕੰਮ ਕਰੀਏ।
ਹੂੰ। ਤਾਂ ਇੱਕ ਆਖਰੀ ਸਵਾਲ ਕਿ ਇਸ ਵੇਲੇ ਤੱਕ ਤੁਸੀਂ ਕਿੰਨੇ ਨਾਵਲ ਲਿਖ ਚੁੱਕੇ ਹੋ ਤੇ ਆਉਣ ਵਾਲਾ ਕੋਈ ਨਾਵਲ ਜਾਂ ਆਉਣ ਵਾਲਾ ਕੋਈ ਤੁਹਾਡਾ ਐਸਾ ਲੇਖ ਜਾਂ ਕੁਝ ਜੋ ਇਸ ਵੇਲੇ ਵੇਟਿੰਗ ਦੇ ਵਿੱਚ ਬੈਠਾ ਹੋਵੇ, ਉਹਨਾਂ ਬਾਰੇ?
ਦੇਖੋ ਜੀ, ਮੇਰੇ ਇਸ ਵਕਤ ਅੱਠ ਨਾਵਲ ਤੇ ਛਪ ਚੁੱਕੇ ਨੇ।
ਜੀ।
ਦੋ ਨਾਵਲ ਛਪਣ ਵਾਲੇ ਨੇ।
ਜੀ।
ਔਰ ਇਹਨਾਂ ਅੱਠਾਂ ਨਾਵਲਾਂ ਵਿੱਚੋਂ ਇੱਕ ਨਾਵਲ ਮੇਰਾ ਪਾਪ ਦੀ ਪੰਡ ਹੈ, ਜਿਹਦੇ ਉੱਤੇ ਫਿਲਮ ਬਣੀ ਹੈ।
ਜੀ। ਹੂੰ ਹੂੰ
ਤੇ ਉਹ ਫਿਲਮ YouTube ਤੇ ਵੀ ਉਪਲਬਧ ਹੈਗੀ ਹੈ ਚਰਿੱਤਰਹੀਨ ਦੇ ਨਾਂ ਤੇ। ਤੇ
ਚਰਿੱਤਰਹੀਨ ਦੇ ਨਾਮ ਤੇ ਅ, ਪ- ਮ- ਅ, ਪੰਜਾਬੀ ਫਿਲਮ ਜੋ ਤੁਹਾਡੇ ਪਾਪ ਤੇ ਪੰਡ ਨਾਵਲ ਦੇ ਉੱਤੇ ਆਧਾਰਿਤ।
ਹਾਂ, ਔਰ YouTube ਤੇ ਅਵੇਲੇਬਲ ਹੈਗਾ ਹੈ।
ਠੀਕ ਹੈ, ਜੀ।
ਤੇ ਔਰ ਮੈਂ ਦੋ ਨਾਟਕ ਲਿਖੇ ਨੇ, ਜਿਹੜੇ ਬਹੁਤ ਪਹਿਲਾਂ ਲਿਖੇ ਹੋਏ ਨੇ, ਜਦੋਂ ਤਿਹੱਤਰ ਚੁਹੱਤਰ ਵਿੱਚ ਛਪੇ ਸੀਗੇ, ਅੱਜ ਤੋਂ ਪੰਜਾਹ ਸਾਲ ਪਹਿਲਾਂ ਦੀ ਗੱਲ ਮੈਂ ਜਿਹੜੀ ਕਰਦਾ ਹੈਗਾ ਵਾਂ।
ਹੂੰ ਹੂੰ। ਜੀ ਜੀ ਜੀ
ਉਹ ਨਾਵਲ ਦੇ ਦੋ ਸ਼ੋਅ, ਇੱਕ ਮੇਰਾ ਨਾਵਲ ਸੀ ਨਿਰਧਨ ਕੋ ਪਾਲੇ, ਉਹਦੇ ਦੋ ਸ਼ੋਅ ਟੈਗੋਰ ਹਾਲ ਜੰਮੂ ਵਿੱਚ, ਅਹ, ਟੈਗੋਰ ਹਾਲ ਸ੍ਰੀਨਗਰ ਵਿੱਚ ਹੋਏ ਸੀਗੇ ਔਰ ਦੋ ਸ਼ੋਅ ਇੱਥੇ ਜੰਮੂ ਚ ਹੋਏ ਨੇ।
ਹੋ ਸ੍ਰੀਨਗਰ, ਜੀ।
ਇੱਕ ਅਹ, ਅਭਿਨਵ ਥੀਏਟਰ ਵਿੱਚ ਹੋਇਆ ਹੈ ਔਰ ਇੱਕ ਗੁਰਦੁਆਰਾ ਅਮ, ਜਿਹੜਾ ਨਹੀਂ, ਕੀ ਕਹਿੰਦੇ ਨੇ, ਰਿਹਾੜੀ ਗੁਰਦੁਆਰਾ।
ਹੂੰ। ਚਾਂਦ ਨਗਰ ਸ਼ਾਇਦ। ਰਿਹਾੜੀ ਗੁਰਦੁਆਰਾ।
ਹਾਂ, ਉੱਥੇ ਇੱਕ ਮੰਚਨ ਹੋਇਆ ਹੈ।
ਠੀਕ।
ਬਾਕੀ ਮੇਰੇ ਇੱਕ ਨਾਟਕ ਹੋਰ ਹੈ ਸਵੇਰ ਹੋਣ ਤੱਕ, ਉਸ ਦੇ ਵਿੱਚ ਸਟੋਰੀ ਵੀ ਇਹੋ ਜਿਹੀ ਹੈਗੀ ਹੈ ਕਿ ਇਹ ਅਸੀਂ ਅਮ, ਜੇ ਔਰਤ ਜਿਹੜੀ ਹੈ, ਔਰਤ, ਉਹ ਉਸ ਸਵੇਰ ਦੀ ਉਡੀਕ ਕਰਦੀ ਹੈਗੀ ਏ।
ਹੂੰ ਹੂੰ। ਹੂੰ ਹੂੰ
ਉਹ ਸਵੇਰ ਪਤਾ ਨਹੀਂ ਉਹਦੇ ਵਾਸਤੇ ਹੋਏਗੀ ਜਦੋਂ ਉਹ ਪਿੱਤਰ ਸੱਤਾ ਤੋਂ ਫ੍ਰੀ ਹੋ ਜਾਏਗੀ, ਆਜ਼ਾਦ ਹੋਏਗੀ ਤੇ ਆਪਣਾ ਆਪ ਨੂੰ, ਆਪਣੀ ਇੰਡੀਵਿਜੂਅਲਿਟੀ ਨੂੰ ਮਹਿਸੂਸ ਕਰੇਗੀ।
ਮਹਿਸੂਸ ਕਰੇਗੀ।
ਤੇ ਉਹ ਨਾਵਲ ਵੀ ਅੰਮ੍ਰਿਤਸਰ ਦੇ ਵਿੱਚ ਓਪਨ ਏਅਰ ਥੀਏਟਰ ਵਿੱਚ ਸਟੇਜ ਕੀਤਾ ਗਿਆ ਹੈਗਾ।
ਜੀ।
ਇੱਥੇ ਜੰਮੂ ਯੂਨੀਵਰਸਿਟੀ ਤੋਂ ਨਾਵਲ ਸਟੇਜ ਕੀਤਾ ਗਿਆ।
ਹੂੰ।
ਤੇ ਇੱਕ ਮੇਰੀ ਅਮ, ਕਵਿਤਾ ਦੀ ਕਿਤਾਬ ਹੈਗੀ ਹੈ, ਰੇਤ ਤੇ ਪੈਣਾ, ਮਤਲਬ ਸਟੈਪਸ ਔਨ ਸੈਂਡ।
ਹੂੰ ਹਾਂ। ਸੈਂਡ।
ਉਹ ਵੀ ਬਹੁਤ, ਉਹਦੀਆਂ ਕਵਿਤਾਵਾਂ ਚਰਚਿਤ ਹੈਗੀਆਂ ਨੇ ਪੰਜਾਬ ਦੇ ਵਿੱਚ, ਉਹਨਾਂ ਨੂੰ ਬਹੁਤ ਸਰਾਹਨਾ ਹੋਈ ਹੈਗੀ ਹੈ।
ਸਰਾਹਿਆ ਜਾਂਦਾ ਹੈ।
ਇੱਕ ਨਾ ਇੱਕ ਕਵਿਤਾ ਮੇਰੀ ਕਿਤਾਬ ਹੈਗਾ, ਇੱਕ ਕਿਤਾਬ ਹੈਗੀ ਹੈ ਰਕਤਮ ਟਾਂਡੋ, ਇਹ ਹਿੰਦੀ ਵਿੱਚ ਹੈਗੀ ਹੈ।
ਹੂੰ। ਰਤਨ ਟਾਂਡੋ। ਜੀ ਜੀ।
ਇਹ ਕਸ਼ਮੀਰੀ ਪੰਡਤਾਂ ਦੇ ਵਿਸਥਾਪਨ ਦੀ ਸਾਰੀ ਦਾਸਤਾਨ ਹੈ।
ਉਹ
ਔਰ ਇਹ ਵੀ ਬੜੀ, ਕਸ਼ਮੀਰੀ ਪੰਡਤਾਂ ਨੇ ਖਾਸ ਕਰਕੇ ਇਹਨੂੰ ਬਹੁਤ ਸਰਾਹਿਆ ਹੈ, ਬਹੁਤ ਪੜ੍ਹਿਆ ਹੈ। ਔਰ ਬਸ ਇਹੀ ਹੈ ਕਿ ਦੋ ਨਾਵਲ ਹੋਰ ਹੈਗੇ ਨੇ। ਉਮਰ ਵੀ ਮੇਰੀ ਹੁਣ ਅਠੱਤਰ, ਉਣਾਸੀ ਹੋ ਗਈ ਹੈ। ਹੁਣ ਕਿੰਨੀ ਦੇਰ ਹੋਰ ਲਿਖ ਸਕਾਂਗਾ, ਇਹ ਤੇ ਵਾਹਿਗੁਰੂ ਜਾਣਦਾ ਹੈ। ਜਦੋਂ ਉਹਦੀ ਬਖਸ਼ਿਸ਼ ਜਿੰਨੀ ਦੇਰ ਹੋਏਗੀ, ਉਨੀ ਦੇਰ ਲਿਖਦਾ ਰਹਾਂਗਾ।
ਤੋ ਅਹ, ਦਰਸ਼ਕੋ, ਤੁਸੀਂ ਦੇਖਿਆ ਕਿ ਰੈਣਾ ਸਾਹਿਬ ਨੇ ਆਪਣੀ ਜੋ ਅਹ, ਸਾਰੀ ਗੱਲਬਾਤ ਤੁਹਾਡੇ ਸਾਹਮਣੇ ਰੱਖੀ, ਤੁਹਾਡੇ ਰੂਬਰੂ ਕਰਾਉਣਾ ਚਾਹਿਆ ਸੀ ਅਸੀਂ, ਤੇ ਅੱਜ ਬਹੁਤ ਮੁਸ਼ਕਲ ਦੇ ਨਾਲ ਇਹਨਾਂ ਦੇ ਕੋਲ ਅਸੀਂ ਪਹੁੰਚੇ ਸੀ ਔਰ ਇਹਨਾਂ ਕੋਲੋਂ ਸਮਾਂ ਲਿਆ। ਉਮੀਦ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਵਾਹਿਗੁਰੂ ਇਹਨਾਂ ਨੂੰ ਵਧੇਰੀ ਔਰ ਲੰਬੀ ਉਮਰ ਬਖਸ਼ੇ ਔਰ ਸਿਹਤ ਯਾਬੀ ਦੇਵੇ, ਤਾਂ ਜੋ ਇਹ ਮਾਂ ਬੋਲੀ ਪੰਜਾਬੀ ਅਤੇ ਅਹ, ਪੰਜਾਬੀ ਸਾਹਿਤ, ਪੰਜਾਬੀ ਨਾਟਕ, ਕਾਵਿ ਰਚਨਾਵਾਂ, ਇਹਨਾਂ ਨੂੰ ਜਿਹੜਾ ਹੈ ਇਹ ਇਸੇ ਤਰ੍ਹਾਂ ਹੀ ਲਿਖਦੇ ਰਹਿਣ ਔਰ ਆਪ ਜੀ ਸਾਰਿਆਂ ਦੇ ਸਾਹਮਣੇ ਲਿਆਉਂਦੇ ਰਹਿਣ। ਤੋ ਇਸੇ ਤਰ੍ਹਾਂ ਦੀਆਂ ਸ਼ਖਸੀਅਤਾਂ ਆਪ ਜੀ ਦੇ ਸਾਹਮਣੇ ਅਸੀਂ ਸਮੇਂ-ਸਮੇਂ ਤੇ ਹੋਰ ਵੀ ਲੈ ਕੇ ਆਵਾਂਗੇ। ਤੋ ਆਪਸੀ ਸਾਂਝ ਟੀਵੀ ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਨੂੰ ਇੱਕ ਬੇਨਤੀ ਹੈ ਕਿ ਮਾਂ ਬੋਲੀ ਪੰਜਾਬੀ ਦੇ ਨਾਲ ਜੁੜੋ ਔਰ ਇਹਨਾਂ ਦੀਆਂ ਜਿਹੜੀਆਂ ਵੀ ਲਿਖਤਾਂ ਅਤੇ ਹੋਰ ਵੀ ਸਾਹਿਤਕਾਰਾਂ ਦੀਆਂ ਜਿਹੜੀਆਂ ਪੰਜਾਬੀ ਦੇ ਵਿੱਚ ਲਿਖਤਾਂ ਨੇ, ਉਹਨਾਂ ਨੂੰ ਪੜ੍ਹਿਆ ਕਰੋ ਔਰ ਆਪਣੇ ਬੱਚਿਆਂ ਨੂੰ, ਖਾਸ ਕਰਕੇ ਆਪਣੇ ਜੋ ਘਰ ਦੇ ਵਿੱਚ ਨਵੀਂ ਪਨੀਰੀ ਹੈ, ਉਹਨੂੰ ਜਿਹੜਾ ਹੈ ਉਹ ਪੜ੍ਹਨ ਵਾਲੇ ਪਾਸੇ ਜ਼ਰੂਰ ਲਾਓ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਜੋ I T ਦਾ ਯੁੱਗ ਚੱਲ ਰਿਹਾ ਹੈ, ਜ਼ਿਆਦਾਤਰ ਲੋਕੀ ਸੁਣਨ ਅਤੇ ਦੇਖਣ ਦੇ ਪਿੱਛੇ ਲੱਗੇ ਹੋਏ ਨੇ, ਪੜ੍ਹਨ ਦੇ ਪਿੱਛੇ ਘੱਟ ਨੇ। ਦੇਖਦੇ ਰਹੋ ਆਪਸੀ ਸਾਂਝ ਟੀਵੀ, ਇਸੇ ਤਰ੍ਹਾਂ ਦੀਆਂ ਸ਼ਖਸੀਅਤਾਂ ਤੁਹਾਡੇ ਸਾਹਮਣੇ ਹੋਰ ਵੀ ਲੈ ਕੇ ਆਵਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।